अमृतसर पुलिस नु मिली वड्डी सफलता लुट्टा खोहा दिया वारदाता नु अंजाम देन वाले गैंग दा कीता पर्दाफाश ही फेडिटर कमलजीत सिंह दी विशेष रिपोर्ट मिति छब्बी नौ चौबी नू कंप्लेनेंट साधुराम ने दस्या कि उन्होंने दातर मार के ਤੇ ਡਰਪਨ ਘਾਕੇ ਤੇ ਉਹਨਾਂ ਕੋਲ ਉਸ ਸਨੇਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ 120 ਨੰਬਰ ਮੁਕੱਦਮਾ थाना ਸੁਲਤਾਨਪੁਰ ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਕੋਲ ਸਾਹਿਬ ਤੇ ਨਿਸ਼ਾਦਰ ਸਾਹਿਬ ਸਟੇਟ ਅਸੀਂ ਟੀਮਸ ਬਣਾ ਕੇ ਤੇ ਸਨੇਚਰ ਨੂੰ ਪੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਤੇ ਖੇਲਾ ਨੂੰ ਉਹਦੇ ਨਾਲ ਅ ਹੋਰ ਵੀ ਅਸੀਂ ਅੱਜ ਸਨੇਚਰ ਜ਼ੋਰ ਫੜੇ ਜਿਨ੍ਹਾਂ ਤੇ ਅ ਅਰਸ਼ਦੀਪ ਖੇਲਾ ਤੇ ਚਾਰ ਮੁਕਦਮੇ ਦਰਜਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਇੱਕ ਮੁਕਦਮਾ ਦਰਜੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਅ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਹੈ ਤੇ ਜਿਹੜੀ ਮੁੱਢਲੀ ਤਫ਼तीश ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਇਹਨਾਂ ਨੂੰ ਪਛਾਹਤੀ ਇੱਕ ਹੋਰ ਇਹਨਾਂ ਨੇ ਐੱਸ ਡੀ ਪੀ ਸੀ ਦੇ ਮੁਲਾਜ਼ਮ ਕੋਲ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈ ਸੁਲਤਾਨਵਿੰਡ ਥਾਣੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟ੍ਰੇਸ ਹੋ ਗਿਆ ਪਰ ਉਹਦਾ ਅਟੈਂਪਟ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ ਦੋ ਦਫ਼ਤਰ ਇੱਕ ਰੌਡ ਤੇ ਇੱਕ ਬਿਨਾਂ ਨੰਬਰ 10 ਸਪਲੈਂਡਰ ਰਿਕਵਰ ਕੀਤਾ ਹੈ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਵਗਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰੀਵੀਲ ਕਰਨਗੇ ਤੇ ਕਾਫੀ ਸਾਡੇ ਮਕਦਮੇ ਜਿਹੜੇ ਪਹਿਲਾਂ ਦਰਜ ਹੋਏ ਐ ਉਹ ਵੀ ਸੋਲਵ ਕਰਨਗੇ ਥੈਂਕ ਯੂ ਜੇਮ ਮੋਟਰਸਾਈਕਲ ਤੇ ਕੋਈ ਗ੍ਰਾਮ ਹੜਾ ਸੀ ਜਿਹਦਾ ਉਹ ਹਲੇ ਸਾਨੂੰ ਬਿਨਾ ਨੰਬਰ ਤੋਂ ਹੋਇਆ ਉਹ ਅਸੀਂ ਹਲੇ ਡੀਟੀ ਆਫਿਸ ਪਤਾ ਕਰਕੇ ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਖੋਹ ਕੀਤੀ ਜਾਂਦੀ ਹੈ ਇਹਨਾਂ ਦੇ ਕੋਲ ਬੇਸਿਕਲੀ ਸੁਲਤਾਨਪੁਰ ਮੈਂਟ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਖੋਹ ਕੀਤੀ ਜਾਂਦੀ ਹੈ ਸਰ ਇਹਨਾਂ ਦੀ ਉਮਰ ਕੀ ਹੈ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਹੋਵੇ ਇਹ ਕੋਈ ਕੰਮ ਤਾਂ ਨਾ ਕਰਦੇ ਆ ਜੀ ਕਿ ਮਤਲਬ ਜਿਹੜੇ ਚਾਰ ਫੜੇ ਆ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤਾਂ ਨਹੀਂ ਕਰਦੇ ਜਿਹੜਾ ਇੱਕ ਹੈ ਉਹ ਨੱਕ ਬੋਲ ਦੀ ਫੈਕਟਰੀ ਸੰਭ ਕਰਦਾ ਇਹਨਾਂ ਲਈ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਬੇਲੇ ਹੀ ਕਰਦੇ ਆ ਜੀ ਸਰ ਪਹਿਲੇ ਕੋਈ ਕ੍ਰੀਨਰ ਬੈਕਗ੍ਰਾਉਂਡ ਜਾਂ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਅਲਰੇਡੀ ਚਾਰ ਮੁਕਦਮੇ ਦਰਜ ਹੈਗੇ ਆ 스내ਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਸਾਤੂ ਵਾਲੀ 20 ਦਿਨਾਂ ਤੋਂ ਲੁੱਟੇ ਮੱਫਲੂਫ ਨੇ ਨਹੀਂ ਮੱਫਲੂਫ ਤੋਂ ਹਮਤੇ ਲੁੱਟੇ ਆ ਕੋਈ ਰਿਕਵਰ ਕੀਤੇ ਹਨ ਸੇਰੇ ਨੌਕਰੀ ਕਰਦਾ ਸੀ ਤਾਂ ਆਪੋ ਲੁੱਟ ਕਰਦਾ ਸੀ ਇਹ ਤਾਂ ਬੰਦੇ ਟਾਈਮ ਦੀ ਹੈ ਜੀ ਅਰਸ਼ਦੀਪ ਕੁਝ ਕਹਿ ਰਹੇ ਫੈਕਟਰੀ ਚ ਹਾਂਜੀ ਹਾਂਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁਣਾ ਤੇ ਕਈ ਵਾਰੀ ਰਾਤੀ ਨੂੰ ਇਹ ਮਾਈਲ ਉਹਦੇ ਜਿਵੇਂ ਕੀ ਕਰਦਾ ਉਹਨੂੰ ਹਾਲੇ ਤੱਕ ਅਸੀਂ ਇਹਨਾਂ ਨੂੰ ਕੀਤਾ ਹਲਕਾ ਜਿਹਾ ਰਿਕਵਰ ਕੀਤਾ 10 ਮੋਬਾਈਲ ਤੇ ਹੱਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਨ ਲੈ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਕੰਮ ਕਰਦੇ ਹਾਂ ਉਹ ਹਾਲੇ ਸੀ ਚੈੱਕ ਕਰਨ ਦਾ ਮੈਡੀਕਲ ਹਾਲੇ ਖਾਸ ਤੌਰ ਤੇ ਟਾਰਗੇਟ ਕਰਦੇ ਹੁੰਦੇ ਇਹਨਾਂ ਨੇ ਉਸੇ ਏਰੀਆ ਦੀ ਜਿਵੇਂ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਪੁਰ ਨੇ ਏਰੀਆ ਤੇ ਸੀ ਡਿਵੀਜ਼ਨ ਏਰੀਆ ਇਸ ਤਰ੍ਹਾਂ ਦਾ ਹੈ। ਤਾਂ ਹਮਾਰੇ ਇੰਨਾ ਟੋਟਲ ਕਿੰਨੇ ਜਾਣੇ ਹੈਗੇ? ਟੋਟਲ 4 ਜਾਣੇ। ਇੰਨੀਆਂ ਗਵਾਹਾਂ ਦਾ ਗੱਲ ਕਿੱਦਾਂ ਹੈ? ਹਾਲੇ ਤੱਕ ਜਿਹੜੀ ਸੰ ਜਿਹੜੀ ਤਾਂ ਐਫ ਆਈ ਆਰ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲਿਆ ਕਿ 5-7 ਗਵਾਹ ਦਾ ਪੈਂ ਕਰ ਚੁੱਕੇ। ਜਿਹੜਾ ਸਰ ਸਟੈਂਡਰਡ ਤੇ ਹੈ ਉਹ ਵੀ ਇਹਨਾਂ ਦਾ ਠੀਕ ਹੈ ਚੋਰੀ ਦਾ ਸੀ। ਉਹ ਤਾਂ ਹਲੇ ਵਿਦਾਊਟ ਨੰਬਰ ਮਿਲੇ ਆ। ਹਲੇ ਸੇ ਡੀਟੀ ਆਫਿਸ ਤੋਂ ਮੇਰੀ ਫਿਕਰ ਆ। ਸਰ ਗੈਂਗ ਹੀ ਆਪਸ ਵਿੱਚ ਮਿਲ ਕੇ ਵਾਪਸ ਕਤਲ ਦੀ ਅਡਰਡ ਕਰਦੇ। ਇਹਨਾਂ ਗੈਂਗਾ ਗੱਜੀ ਚਾਰ ਜਣੇ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ। ਸਰ ਕਿੰਨੇ ਲੰਬੇ ਸਮੇਂ ਤੋਂ ਉਹ ਇਕੱਠੇ ਕਰ ਰਹੇ ਹੈ ਕੰਮ? ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਸਪੱਸ਼ਟ ਕਰਨੀ। ਹੋ ਸਕਦੇ ਨਾ ਇਹਨਾਂ ਦੇ ਨਾਮ ਉੱਪਰ। ਹੋ ਸਕਦੀ ਹੈ। ਕੋਈ ਸਾਹਮਣੇ ਆਇਆ ਜੀ ਕਿ ਉਹ ਮੋਬਾਈਲ ਕੋਈ ਵੇਚਦੇ ਕਿਤੇ ਸੀ। ਇਹ ਹਲੇ ਦਾ ਇਟ ਇਜ਼ ਟੂ अर्ਲੀ ਟੂ ਕਮੈਂਟ। ਸਰ ਜਿਹੜੇ ਮੋਬਾਈਲ ਨੇ ਦਿੱਤਾ ਉਹ ਕਿੱਥੇ ਹੈ? ਇਹਨਾਂ ਦੀਆਂ ਕੰਪਲੇਨਸ ਆਲਰੇਡੀ ਪੈ ਗਿਆ ਐ ਸਟਾਰਨਿੰ हां जी ਇਹਨਾਂ ਦੀ ਕੰਪਲੇਂਟਸ ਹੈਗੇ ਨੇ ਤੁਸੀਂ ਕਹਿੰਦੇ 5-7 ਤੋਂ ਅੱਗੇ ਤਾਂ 10 ਮੋਬਾਈਲ ਰਿਕਵਰ ਹੈ। ਕਈ ਵਾਰ ਦੋ ਵੀ ਹਲੇ ਜਿਹੜੀ ਸਾਨੂੰ ਪਤਾ ਚੱਲਿਆ ਹੈ ਹਲੇ 5-7 ਕੰਪਲੇਂਟ ਬਾਰੇ ਪਤਾ ਚੱਲਿਆ ਹਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ ਹੋਰ ਵੀ ਹਲੇ ਅੱਜ ਅਲੇ ਕੰਮ ਕਰਾਇਆ। ਸਰ ਮੌਜੂਦ ਮੌਜੂਦ ਆ ਉਹ ਦੱਸੇ ਨੇ ਕਿ ਇਹ ਮੋਟਰਸੈਕਲ ਕਿਤਾਂ ਦੀ। ਇਹ ਹਲੇ ਡਾਊਟ ਨੰਬਰ ਹੈ ਹਲੇ ਇਹਨਾਂ ਨੇ ਪੇਸਟ ਸਰ ਅਕਸਰ ਦੇਖਦੇ ਆਏ ਇਸ ਕਮਾਵਾ ਡੁਟਰਾਵਾ ਲੋਰਡਾਂ ਵੀ ਜਾਂਦੀ ਕਿ ਉਹ ਨਹੀਂ ਵੀ ਸਾਜਾਂ ਦੇ ਉੱਤੇ ਉਹ ਕੀ ਅਪੀਲ ਕਰਨੀ ਜਾਂਦੇ ਹੋ ਜਾਂਦਾ ਡਰੈਗਨ ਇਸਕਿਟ ਹੋ ਗਿਆ ਇਸ ਕਮਾਵਾ ਲੋਰਡ ਵੀ ਜਲਦੀ। ਅਪਲਿਉ ਤਾਂ ਮੈਂ ਹੀ ਕਰੂੰਗਾ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ-ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਨ ਪੜ੍ਹਾਈ-ਲਿਖਾਈ ਵੱਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮੋਨਿਟਰ ਇਹਨਾਂ ਨੂੰ ਮੋਨਿਟਰ ਕਰਕੇ